ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਕੌਮ ਵੱਲੋਂ ਮਹਾਨ ਸ਼ਹੀਦ ਹੋਣ ਦਾ ਦਰਜਾ ਦਿੱਤਾ ਗਿਆ ਹੈ, ਪਰ ਉਸ ਮਹਾਨ ਜਰਨੈਲ ਖਿਲਾਫ ਮਾੜੇ ਸ਼ਬਦ ਆਖ ਕੇ ਬਹੁ ਗਿਣਤੀ ਨੂੰ ਖੁਸ਼ ਕਰਨਾ Kumar Vishwas ਨੂੰ ਕਾਫੀ ਮਹਿੰਗਾ ਪੈ ਚੁੱਕਿਆ ਹੈ। ਦਰਅਸਲ ਬੀਤੇ ਸਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ Kumar Vishwas ਨੇ ਇੱਕ ਟੀਵੀ ਪ੍ਰੋਗਰਾਮ ਦੌਰਾਨ ਸੰਤਾਂ ਖਿਲਾਫ ਕਾਫੀ ਮਾੜੇ ਬੋਲ ਬੋਲੇ ਸੀ। ਬੇਸ਼ੱਕ ਇਸ ਮਾਮਲੇ ਨੂੰ ਲੈ ਕੇ Kumar Vishwas ਨੇ ਉਸ ਸਮੇਂ ਵੀ ਅਸਿੱਧੇ ਤੌਰ ਉੱਤੇ ਮੁਆਫੀ ਮੰਗ ਲਈ ਸੀ, ਪਰ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਦਾ ਗੁੱਸਾ ਅਜੇ ਵੀ ਸ਼ਾਂਤ ਨਹੀਂ ਹੋ ਰਿਹਾ ਅਤੇ ਹੁਣ ਵਿਦੇਸ਼ ਦਾ ਦੌਰਾ ਕਰਨ ਗਏ Kumar Vishwas ਨੂੰ ਆਪਣੇ ਹਰ ਇੱਕ ਪ੍ਰੋਗਰਾਮ ਵਿੱਚ ਸਿੱਖਾਂ ਦੇ ਜ਼ਬਰਦਸਤ ਗੁੱਸੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਵੇਂ ਕਿ ਤੁਸੀਂ ਤਸਵੀਰਾਂ ਵਿੱਚ ਵੀ ਵੇਖ ਸਕਦੇ ਹੋ ਕਿ ਕਿਵੇਂ ਸਿੱਖ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਾ ਕੇ ਆਸਮਾਨ ਗੁੰਜਾ ਰਹੇ ਨੇ ਅਤੇ ਸਿੱਖਾਂ ਵੱਲੋਂ Kumar Vishwas ਨੂੰ ਕੁਮਾਰ ਬਕਵਾਸ ਆਖ ਕੇ ਸੰਬੋਧਨ ਕੀਤਾ ਜਾ ਰਿਹਾ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਕੁਮਾਰ ਵੱਲੋਂ ਆਪਣੀ ਕੀਤੀ ਹੋਈ ਇਸ ਭੁੱਲ ਦੀ ਕੌਮ ਤੋਂ ਮੁਆਫੀ ਵੀ ਮੰਗੀ ਜਾ ਚੁੱਕੀ ਹੈ, ਜਿਸ ਦੀ ਪੁਸ਼ਟੀ ਕੁਮਾਰ ਨੇ ਇੱਕ ਵੀਡੀਓ ਰਾਹੀਂ ਕੀਤੀ ਹੈ।
मुझे अभी अभी पता चला, पहले भी मुझे पता था, उस पर पहले भी मैं स्पष्टीकरण दे चुका हूं कि संत जरनैल सिंह भिंडरावाले जी के समर्थकों को कष्ट पहुंचा। मैं अपने वो शब्द वापस लेता हूं और मैं दुनिया में आखिरी आदमी होऊंगा जो किसी को भी दुख पहुंचा सकूं।
Khalistan ਜਿੰਦਾਬਾਦ! What we want? Khalistan! What we want? Khalistan! Bhindranwale ਤੇਰੀ ਸੋਚ ਤੇ, ਭਿੰਡਰਾਂਵਾਲਿਆ ਤੇਰੀ ਸੋਚ ਤੇ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਪਤਾ ਨਹੀਂ ਭਾਜੀ ਅੰਦਰ ਜਥੇਦਾਰ ਜਗਤਾਰ ਸਿੰਘ ਜੀ ਹਮਾਰਾ, ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ।
ਅਸੀਂ ਸਮੂਹ ਸਿੱਖ ਜਗਤ ਨੂੰ ਦੱਸਣਾ ਚਾਹੁੰਦੇ ਆ ਕਿ ਅੱਜ ਜੋ ਬਕਵਾਸ ਵਿਸ਼ਵਾਸ ਮਲਪੀਟਸ ਆਪਣਾ ਸ਼ੋਅ ਕਰਨ ਵਾਸਤੇ ਪਹੁੰਚਾ ਸੀ, ਜਿਸ ਨੇ ਸਿੱਖਾਂ ਦੇ ਨਾਲ ਉਹ ਮਜ਼ਾਕ ਕੀਤੇ ਜੋ ਅਸਹਿਣਯੋਗ ਸਨ, ਉਹਨਾਂ ਵਾਸਤੇ ਜੋ ਸਿੱਖ ਇੱਥੇ ਪਹੁੰਚੇ ਵੀਰ ਆਪਣੀ ਗੈਰਤ ਤੇ ਅਣਖ ਨੂੰ ਲੈ ਕੇ ਉਹਨਾਂ ਨੇ ਆਪਣਾ ਪੂਰੇ ਜ਼ੋਰ ਸ਼ੋਰ ਨਾਲ ਵਿਖਾਵਾ ਕੀਤਾ ਤੇ ਅੰਦਰ ਜਿੱਥੇ ਪ੍ਰੋਗਰਾਮ ਹੋ ਰਿਹਾ ਸੀ ਉੱਥੋਂ ਵਿੱਚੋਂ ਕੁਝ ਉਹ ਸਾਡੇ ਵੀਰਾਂ ਨੇ ਜੋ ਜਿਨ੍ਹਾਂ ਦੀ ਅਣਖ ਜਾਗਦੀ ਸੀ, ਜਿਨ੍ਹਾਂ ਦੀ ਜ਼ਮੀਰ ਸੀ, ਜਿਨ੍ਹਾਂ ਦੀ ਗੈਰਤ ਜਾਗਦੀ ਸੀ, ਆਪਣੀ ਗੈਰਤ ਤੇ ਅਣਖ ਨੂੰ ਮੁੱਖ ਰੱਖਦਿਆਂ ਹੋਇਆਂ Kumar Vishwas ਨੂੰ ਜਦੋਂ ਚੈਲੰਜ ਕੀਤਾ ਤੇ Kumar Vishwas ਉਸ ਵੇਲੇ ਥੋਥਾ ਇਹੋ ਜਿਹਾ ਪੈ ਗਿਆ, ਹੈਰਾਨਗੀ ਹੋਈ ਆ ਕਿ ਇਹ ਕਰਕੇ ਕਿ ਇਹੋ ਜਿਹਾ ਬਹਾਦਰ ਆਪਣੇ ਨੂੰ ਕਹਿੰਦਾ ਹੋਇਆ ਲੱਗਦਾ ਕਿ ਉੱਥੇ ਉਹਦੀ ਪੈਂਟ ਹੀ ਭਿੱਜ ਗਈ ਹੋਵੇ ਭਾਵੇਂ।
ਇਸ ਮਾਮਲੇ ਨੂੰ ਲੈ ਕੇ ਹੁਣ ਸਾਡੇ ਨਾਲ ਜੁੜ ਚੁੱਕੇ ਨੇ Akali Dal ਦੇ ਸੀਨੀਅਰ ਆਗੂ ਵਿਰਸਾ ਸਿੰਘ ਵਲਟੋਹਾ। ਆਓ ਸੁਣਦੇ ਹਾਂ ਕਿ ਉਹਨਾਂ ਦੇ Kumar Vishwas ਨੂੰ ਲੈ ਕੇ ਕੀ ਵਿਚਾਰ ਨੇ। ਜੀ ਵਲਟੋਹਾ ਸਾਹਿਬ, ਗੱਲ ਕਰਦੇ ਹਾਂ ਕਿ Kumar Vishwas ਜੋ ਕਿ ਅੱਜ ਕੱਲ੍ਹ ਅਮਰੀਕਾ ਗਿਆ ਹੋਇਆ ਹੈ ਤੇ ਉਹਦੇ ਉੱਪਰ ਦੋਸ਼ ਨੇ ਕਿ ਉਹਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਖਿਲਾਫ ਕਾਫੀ ਭੱਦੀ ਸ਼ਬਦਾਵਲੀ ਵਰਤੀ ਸੀ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਮਾਮਲੇ ਬਾਰੇ?
ਜਿੱਥੋਂ ਤੱਕ Kumar Vishwas ਦਾ ਸਵਾਲ ਹੈ ਜੀ,
ਜੀ,
ਉਹਨੇ ਪਿਛਲੇ ਸਮੇਂ ਦੌਰਾਨ ਸਿੱਖ ਭਾਵਨਾਵਾਂ ਨੂੰ ਅਜਿਹੀ ਠੇਸ ਪਹੁੰਚਾਈ ਆਪਦੇ ਸ਼ਬਦਾਂ ਰਾਹੀਂ ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ।
ਜੀ,
ਉਸ ਖਾਸ ਕਰਕੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਬਾਰੇ, ਜਿਨ੍ਹਾਂ ਪ੍ਰਤੀ ਸਿੱਖ ਕੌਮ ਦੇ ਵਿੱਚ ਅਥਾਹ ਸ਼ਰਧਾ ਤੇ ਸਤਿਕਾਰ ਹੈ, ਉਹਨਾਂ ਨੂੰ ਜਿਨ੍ਹਾਂ ਸ਼ਬਦਾਂ ਦੇ ਨਾਲ ਇਸ ਮਨੁੱਖ ਨੇ ਉਹਨਾਂ ਬਾਰੇ ਜਿਹੜੇ ਸ਼ਬਦ ਵਰਤੇ ਸੀ, ਉਹ ਅੱਜ ਹਰ ਸਿੱਖ ਨੂੰ ਪੀੜਾ ਦਿੰਦੇ ਨੇ।
ਜੀ
ਤੇ ਕੁਦਰਤੀ ਹੈ, ਜਦੋਂ ਤੁਸੀਂ ਸਿੱਖ ਕੌਮ ਬਾਰੇ, ਸਿੱਖ ਸ਼ਖਸੀਅਤਾਂ ਬਾਰੇ ਔਰ ਖਾਸ ਕਰਕੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਬਾਰੇ ਇਹ ਮਾੜੇ ਸ਼ਬਦ ਵਰਤੋਗੇ ਤੇ ਫਿਰ ਉਹਦਾ ਵਿਰੋਧ ਹੋਣਾ, ਉਹਦਾ ਰਿਐਕਸ਼ਨ ਹੋਣਾ ਜ਼ਰੂਰੀ ਹੈ ਤੇ ਹੋਣਾ ਵੀ ਚਾਹੀਦਾ।
ਜੀ
ਔਰ ਜਿਸ ਰੂਪ 'ਚ ਵਿਦੇਸ਼ੀ ਬੈਠੇ ਸਿੱਖਾਂ ਨੇ ਰਿਐਕਟ ਕੀਤਾ ਹੈ, ਤੇ ਮੈਂ ਜਾਤੀ ਤੌਰ ਤੇ ਇਸ ਗੱਲ ਨਾਲ ਸਹਿਮਤ ਹਾਂ ਕਿ ਇਹ ਜਿਹੜੇ ਸਿੱਖ ਕੌਮ ਬਾਰੇ, ਸਿੱਖ ਸ਼ਖਸੀਅਤਾਂ ਬਾਰੇ ਸ਼ਬਦ ਵਰਤਦੇ ਨੇ, ਉਹਨਾਂ ਦਾ ਵਿਰੋਧ ਇਸ ਤਰੀਕੇ ਨਾਲ ਹੋਣਾ ਚਾਹੀਦਾ ਸੀ।
ਜੀ ਜੀ ਜੀ। ਤੇ ਵਲਟੋਹਾ ਸਾਹਿਬ, ਉਹ ਮਾਫੀ ਮੰਗ ਚੁੱਕਿਆ Kumar Vishwas, ਤੇ ਤੁਹਾਨੂੰ ਕੀ ਲੱਗਦਾ ਕਿ ਮਾਫ ਕਰ ਦੇਣਾ ਚਾਹੀਦਾ ਜਾਂ ਨਹੀਂ?
ਮੇਰਾ ਖਿਆਲ ਹੈ ਕਿ ਜਿਹੜਾ ਉਸ ਮਨੁੱਖ ਨੇ ਗੁਨਾਹ ਕੀਤਾ ਹੈ, ਅੱਜ ਉਹ ਮਾਫ ਕਰਨ ਯੋਗ ਨਹੀਂ।
ਜੀ ਜੀ।
ਮਾਫੀ ਹੁੰਦੀ ਹੈ ਜਦੋਂ ਇਸ ਵਿਅਕਤੀ ਨੇ ਉਹ ਸ਼ਬਦਾਂ ਦੇ ਪ੍ਰਯੋਗ ਕੀਤੇ ਸੀ, ਉਸ ਸਮੇਂ ਵੀ ਰਿਐਕਸ਼ਨ ਹੋਇਆ ਸੀ, ਉਸ ਸਮੇਂ ਵੀ ਸੋਸ਼ਲ ਮੀਡੀਆ 'ਚ ਆਇਆ ਸੀ ਕਿ Kumar Vishwas ਸਿੱਖ ਭਾਵਨਾ ਨੂੰ ਠੇਸ ਪਹੁੰਚਾ ਰਿਹਾ ਤੇ ਇਹਦੇ ਤੱਕ ਪਹੁੰਚਿਆ ਵੀ ਸੀ।
ਜੀ
ਔਰ ਕਿਉਂਕਿ ਇਹਨੂੰ ਆਸ ਨਹੀਂ ਸੀ ਕਿ ਮੇਰੇ ਨਾਲ ਅਜਿਹਾ ਹੋ ਸਕਦਾ ਹੈ, ਇਹ ਹਮੇਸ਼ਾ ਹੀ ਵਾਹ ਵਾਹ ਖੱਟਦਾ ਰਿਹਾ ਹੈ, ਵਿਰੋਧ ਦਾ ਇਹਨੂੰ ਪਹਿਲੀ ਵਾਰ ਸਾਹਮਣਾ ਕਰਨਾ ਪਿਆ ਤੇ ਇਹਦਾ ਜਿਹੜਾ ਪਾਪ ਹੈ, ਉਸ ਸਮੇਂ ਇਹਨੇ ਮਾਫੀ ਨਹੀਂ ਮੰਗੀ, ਉਸ ਸਮੇਂ ਇਹਨੇ ਵੀਡੀਓ ਨਹੀਂ ਪਾਈ, ਉਸ ਸਮੇਂ ਇਹਨੇ ਜਿਹੜੇ ਜਿਸ ਤਰ੍ਹਾਂ ਹੁਣ ਸਤਿਕਾਰ ਦੇ ਵਿੱਚ ਸ਼ਬਦ ਵਰਤ ਰਿਹਾ, ਇਸ ਤਰ੍ਹਾਂ ਨਹੀਂ ਵਰਤੇ।
ਜੀ ਜੀ
ਪਰ ਮੈਂ ਜਿਸ ਤੱਕ ਮੈਂ ਮਹਿਸੂਸ ਕਰਦਾ ਕਿ ਮੈਂ ਹੋਵਾਂ ਜਾਂ ਕੋਈ ਸਿੱਖ ਹੋਵੇ ਜਿਹਦੀਆਂ ਭਾਵਨਾਵਾਂ ਸਿੱਖੀ ਨਾਲ ਜੁੜੀਆਂ ਨੇ, ਉਹ ਅਜਿਹੇ ਇਨਸਾਨ ਨੂੰ ਕਦਾਚਿਤ ਵੀ ਮਾਫ ਨਹੀਂ ਕਰੇਗਾ।
ਜੀ ਜੀ। ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।